ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਚੰਗੀ ਜਿੰਦ ਜਾਨ ਬਰੀਡ ਵਾਲੀ, ਜਿਹੜੇ ਵੀਰ ਕਹਿੰਦੇ ਜਰਸੀ ਲੈਣੀ ਹੈ ਚੰਗੀ, ਉਹੋ ਜਿਹੀ ਜਰਸੀ ਦਿਖਾਉਣੀ ਹੈ। ਡਿਟੇਲ ਆਪਾਂ ਇਹਦੇ ਬਾਰੇ ਪੁੱਛਦੇ ਹਾਂ। ਸੂਈ ਸਵਾਈ ਆ, ਧਾਰਾ ਵਿੱਚ ਮਾਰ ਕੇ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਵੀਰੇ। ਨਾਮ ਮੇਰਾ ਵੀਰੇ ਰਾਹੁਲ ਬਾਬਾ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ।
Mobile number?
9056314210।
ਰਾਈਏ ਤੋਂ ਢਪਾਲੀ ਨੂੰ ਜਾਂਦੇ ਹਾਂ, ਸਿੰਗਲ ਰੋਡ ਤੇ ਆਪਣਾ ਘਰ ਹੈ।
ਉੱਥੇ ਸਹੁਰਾ ਵੀਰੇ ਆਪਣਾ। ਹਾਂ,
ਤੇ ਮੋਬਾਈਲ ਨੰਬਰ ਆ ਗਿਆ ਆਪਣਾ?
9056314210 ਵੀਰੇ।
ਦੋ ਵਹਿੜਾ ਫੋਰ ਸੇਲ ਆ ਹਨਾ?
ਹਾਂ ਵੀਰੇ,
4 ਕੁ ਦਿਨ ਪਹਿਲਾਂ ਵੀਡੀਓ ਪਾਈ ਸੀਗੀ, ਆ ਗਿਆ ਨੇ ਯਾਰ ਦੁਬਾਰੇ ਜੀ ਫੇਰ ਕਰਿਆ ਪਾਉਣ ਨੂੰ ਅੱਜ।
ਵਧੀਆ ਰਹੀ ਹੈ ਵੀਰੇ। ਹਾਂ, ਘੰਟੇ ਕੁ 'ਚ ਹੀ ਵਿਕ ਗਏ। ਹਾਂ,
ਜਿਹੜੀ ਅੱਜ ਆਪਾਂ ਜਰਸੀ ਦੇਖੀ ਹੈ ਨਾ, ਸੂਆ ਕਿਹੜਾ ਸੂਈ ਆ?
ਸੂਆ ਵੀਰੇ ਦੂਜਾ ਸੂਈ ਆ, ਛੇ ਦੰਦ ਆ ਮੂੰਹ।
ਜੇਰ ਚ ਰੋਕਿਆ?
ਓਕੇ ਆ ਵੀਰੇ, ਰਾਤ ਹੀ ਸੂਈ ਆ, ਵੀਡੀਓ ਵੀ ਆਪਣੇ ਕੋਲ ਹੈਗੀ ਆ ਜੇਰ ਦੀ।
ਠੀਕ ਹੈ, ਦੰਦੋ ਮੇਰੇ ਹਿਸਾਬ ਨਾਲ ਛਿੱਗੀ, ਜੈਨੂਅਨ ਦੂਜਾ ਸੂਆ।
ਛਿੱਗੀ ਆ ਵੀਰੇ, ਦੂਜਾ ਸੂਆ ਵੀਰੇ।
ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ?
ਦੁੱਧ ਵੀਰੇ ਮਾਲਕਾਂ ਨੇ ਦੱਸਿਆ ਵੀ 26-27 ਕਿਲੋ ਪਹਿਲੇ ਸੂਏ ਦਿੱਤਾ, ਉਹ ਕਹਿੰਦੇ ਯਾਰ ਕਿ 30 ਦਊ, ਪਰ ਆਪਾਂ 25 ਕਿਲੋ ਕਹਿ ਕੇ ਦੇਵਾਂਗੇ ਵੀਰੇ ਜਰਸੀ।
ਵੀ ਇਹ ਮੂਹਰੇ ਮੌਸਮ ਗਰਮੀ ਦਾ 25 ਕਿਲੋ ਦੇਊ ਆਰਾਮ ਨਾਲ।
ਉਹ ਮੌਸਮ ਵਾਲੀ ਆ ਵੀਰੇ ਇਹ। ਹਾਂ, ਮੌਸਮ ਵਾਲੀ ਹੈਗਾ, ਐ ਨਹੀਂ ਹੈਗਾ ਵੀ ਜੀਭ ਜੀ ਕੱਢ ਲੂਗੀ।
ਠੀਕ ਹੈ, ਬਾਕੀ ਕੱਦ ਕਾਠ ਜਿੰਦ ਜਾਨ ਬਹੁਤ ਆ ਹਨਾ।
ਵੱਡੀ ਆ ਵੀਰੇ, ਛੋਟੀ ਜਰਸੀ ਨਹੀਂ ਹੈਗੀ ਵੀ ਹਿਮਾਚਲ ਵਾਲੀ।
ਧਾਰਾ ਮਾਰ ਫਿਰ ਇਹਦੀਆਂ। ਸੋ ਧਾਰਾ ਆਪੇ ਜੇ ਮਾਰ ਕੇ ਦਿਖਾ ਦਿੰਨੇ ਆ, ਤੇ ਬੱਚਾ ਇਹਨੇ ਦੇਤੀ ਬੱਚੀ ਹਨਾ।
ਦੇਖ ਲੈ, ਬੱਚੀ ਮਗਰ ਆ ਵੀਰੇ।
ਲੈ ਧਾਰਾ ਮਾਰ ਪਹਿਲਾਂ ਇਹਦੀਆਂ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ।
ਲੈ ਬਾਈ,
ਚੋਣ ਦੇਖੋ ਸਾਫ ਸੁਥਰਾ, ਪੂਰਾ ਮੋਟਾ ਝੋਨਾ ਜਮਾ ਲਾਠੀ ਚਾਰਜ ਵਰਗਾ।
ਇੱਕ ਨੰਬਰ ਆ ਬਾਈ।
ਸੋ ਚੋਣ ਵਾਲੇ ਪਾਸੋਂ ਤਾਂ ਇੱਕ ਨੰਬਰ। ਸੋ ਵੀਰੋ ਧਾਰਾ ਦੇਖੋ ਕਿਆ ਬਾਤ ਆ, ਸਾਫ ਸੁਥਰਾ ਚੋਣ, ਪੂਰਾ ਮੋਟਾ ਮੋਟਾ ਹਨਾ। ਤੇ ਚੋਣ ਵਾਲੇ ਪਾਸੇ ਵੀਰੇ ਬੇਫਿਕਰ ਹੋ ਜੇ ਬੰਦਾ।
ਲੈ ਬਾਈ,
ਬਸ ਠੀਕ ਆ, ਓਕੇ ਆ ਜਮਾ, ਓਕੇ ਆ। ਖੋਲ ਦੇਣੇ ਆ।
ਨਹੀਂ ਤੇ ਬਾਈ ਨਾੜਾ ਨੂੰ ਚੈੱਕ ਕਰਾ ਦੇ ਬਾਈ।
ਤੇ ਕਿੰਨਾ ਕੁ ਦੁੱਧ ਚੋਇਆ ਸਵੇਰੇ ਬੋਲਾ ਇਹਦਾ?
ਸਵੇਰੇ ਬਾਈ 8 ਕਿਲੋ ਵਾਂਗੂ ਕੱਢ ਲਿਆ ਬੋਲਾ ਆਪਾਂ,
25 ਕਿਲੋ ਮੰਨ ਕੇ ਬੰਦਾ ਇਹਨੂੰ ਲੈ ਸਕਦਾ ਹਨਾ।
ਮੌਜ ਨਾਲ ਵੀਰੇ ਦੇ ਜਾਊਗੀ।
ਤੇ ਭਾਅ ਯਾਰ ਇਹਦਾ ਕੀ ਰੱਖਿਆ?
ਭਾ ਵੀਰੇ ਫੋਨ ਤੇ ਕਰਾਂਗੇ।
ਤੋਰੀ ਬਾਹਰ ਨੂੰ ਇਹਨੂੰ।
ਬੈਡ ਦੀ ਕੁਆਲਿਟੀ ਦਿਖਾ ਦੇ।
ਸੋ ਪਿੱਛੇ ਇਹਦੇ ਬੱਚੀ ਆ ਤੇ ਸੂਈ ਸਵਾਈ, ਧਾਰਾ ਮਾਰ ਕੇ ਦਿਖਾ ਦੇ।
ਲੈ ਤੇ ਨਾੜਾ ਨੂੜਾ ਚੈੱਕ ਕਰਾ ਵੀਰੇ।
ਸੋ ਨਾੜਾ ਦੇਖੋ ਥੱਲੇ ਧੋਰੀ ਕਰਾ, ਮਿਲਕ ਵੇਨ ਵਗੈਰਾ ਦੇਖੋ ਸਾਫ ਸੁਥਰੀ ਆ। ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ, ਹੋਊਗਾ ਜਾਇਜ਼। ਸੋ ਬੇਲ ਬੂਲ ਦੇਖੋ ਜਮਾ, ਕਿਆ ਪਤਾ 59 11 ਟਰੈਕਟਰ ਜਿੰਨੀ ਲੰਬੀ ਪਈ ਆ ਜਮਾ, ਤੇ ਕੱਦ ਕਾਠ ਚਾਰ ਵਾਲੀ ਮਸ਼ੀਨ ਜਿੰਨਾ ਇਹਦਾ।
ਹਾਂ,
ਜਰਸੀ ਜਿਹੜੀ ਹੁੰਦੀ ਹੈ, ਕੋਈ ਇਹ ਗੱਲ ਜਿਹੜਾ ਦੂਰੋਂ ਵੀ ਰਹੂਗਾ ਛੋਟੀ ਹੋਊਗੀ, ਉਹ ਗੱਲ ਉਹਦਾ ਵਰਕਾ ਪਾੜ ਦੋ, ਵੱਡੀ ਆ ਤਾਂ ਵੱਡੀ ਆ ਜਮਾ ਕਹਿ ਇੱਕ ਵਾਰੀ। ਤੇ ਪੂਰੀ ਫੁੱਲ ਸਾਈਜ਼ ਆ, ਤੇ ਆਪਦਾ ਭਾਅ ਐਡਜਸਟ ਕਰ ਲਿਓ। ਛੋਟੀ ਵਾਲੇ ਦੇ ਪਾਸੇ ਦਾ ਵਰਕਾ ਪਾੜ ਦਿਓ ਵੀ ਛੋਟੀ ਹੋਊਗੀ, ਤੇ ਫੁੱਲ ਸਾਈਜ਼ ਆ, ਚੰਗੀ ਜਿੰਦ ਜਾਨ ਬਰੀਡ ਵਾਲੀ।
ਫੇਸ ਕੁਆਲਿਟੀ ਬਹੁਤ ਆ ਬਾਈ।
ਦੂਜਾ ਸੂਆ ਸੂਈ ਸਵਾਈ ਹਨਾ।
ਹਾਂ ਵੀਰੇ,
ਜੇ ਆਪਾਂ ਓਕੇ ਆ, ਧਾਰਾ ਓਕੇ ਆ, ਬੱਚਾ ਇਹਦੇ ਪਿੱਛੇ ਆ ਗਈ ਬੱਚੀ।
ਬੱਚੀ ਆ।
ਤੇ ਥਣ ਦੇਖੋ ਜਮਾ, ਕਿਆ ਬਾਤ ਹੈ, ਚਰਖੇ ਦੀ ਪੂਣੀ ਵਰਗਾ ਥਣ ਆ ਜਮਾ।
ਇਧਰੋਂ ਦਿਖਾ ਦੇ ਫੇਰ,
ਬੋਲਾ ਵੀਰ ਨੇ ਕੁਛ ਨਾ ਕੁਛ ਸਵੇਰੇ ਚੋਤਾ ਇਹਦਾ।
ਇਧਰੋਂ ਦਿਖਾ ਦੇ।
ਸੋ ਦੇਖੋ ਹਵਾਨਾ ਇੱਕ ਵਾਰ ਨੇੜੇ ਤੋਂ ਫਿਰ ਦੇਖ ਸਕਦੇ ਹੋ, ਪੂਰਾ ਸੋਹਣਾ ਫਿੱਟ ਫਾਟ ਜਮਾ ਹਨਾ।
ਨਾੜਾ ਦੇਖ ਲਓ।
ਬਸ ਠੀਕ ਆ, ਓਕੇ ਆ। ਅੱਗੇ ਦੂਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆਪਾਂ ਗੱਭਣ,
ਇਹ ਬਾਈ ਲੈ ਜਾਓ ਹਫ਼ਤਾ ਤੱਕ।
ਹਫਤਾ ਲੈ ਜੂ, ਕ੍ਰਾਸ ਵੱਛੀ ਆ ਗਈ ਹੈ ਨਾ।
ਹਾਂ ਵੀਰੇ, ਦੁੱਧ ਬਾਈ 20 ਤੋਂ ਪਲੱਸ ਹੀ ਦਊ।
ਕਿੰਨਾ ਦੁੱਧ ਦੇ ਦੂਗੀ ਇਹ? 20 ਤੋਂ ਪਾਰ, ਹਫਤਾ ਸੂਣ ਚ ਬਾਕੀ।
ਹਾਂ ਹਾਂ, ਓਕੇ ਆ ਵੀਰੇ, ਸੋਨੇ ਵਰਗੀ ਚੱਲ।
ਚੀਪਾ ਚੂਪਾ ਓਕੇ ਆ, ਥਣ ਜਮਾ ਮੱਝਾਂ ਨਾਲ ਦਾ ਹਨਾ।
ਇਹਦਾ ਭਾਵ ਯਾਰ?
ਇਹਦਾ ਹੀ ਬਾਈ ਫੋਨ ਤੇ ਕਰਾਂਗੇ।
ਸੋ ਮਿਲਕ ਵੇਨ ਦੇਖੋ, ਜਮਾ ਮਗਰੋਂ ਲੈ ਕੇ ਹਵਾਨੇ ਕੋਲੋਂ ਮੂਹਰਲੀ ਲੱਤ ਤੱਕ ਜਾਂਦੀ ਆ ਤੇ ਚੰਗਾ ਦੁੱਧ ਪਾਊਗੀ, ਦੂਜਾ ਸੂਆ ਸੂੰਦੀ ਆ। ਤੇ ਜੱਟ ਸੌਦਾ ਲਾ ਕੇ ਚੱਲੇ, ਕਿੰਨਾ ਦੁੱਧ ਮੰਨ ਕੇ ਬੰਦਾ ਖਰੀਦੇ ਇਹਨੂੰ?
20 ਤੋਂ ਪਲੱਸ ਹੀ ਦੇਣਾ ਵੀਰੇ, ਘੱਟ ਨਹੀਂ ਰਹਿੰਦੀ।
ਤੇ ਦਊ 5-0 ਫੈਟ ਵਾਲਾ ਹਨਾ?
ਹਾਂ, ਫੈਟ ਵਾਲੇ ਬੈੜਾਂ ਦੋਹਾਂ ਦੇ ਦੁੱਧ ਫੈਟ ਵਾਲਾ ਹੋਊ ਆਪਣੇ।
ਸੋ ਦੋਨੇ ਜਿਹੜੇ ਬਹਿੜਾ ਦਿਖਾਈਆਂ, ਗਰਮੀ ਵਾਲੇ ਤੋਹਫੀ ਦਿਖਾਇਆ ਜਾਵਾਂ, ਬੰਨੀ ਵੀ ਧੁੱਪੇ ਬੈਠੇ ਜਮਾਂ ਨਹੀਂ ਸਾਹ ਭਰਦੀਆਂ ਪਈਆਂ ਇਹ। ਤੇ ਨੰਬਰ ਬੋਲ ਦੀ ਆਪਣਾ।
ਨੰਬਰ ਵੀਰੇ 90563 14210।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।